ਫਿਰੋਜ਼ ਮੈਂ ਆਸਾਂ ਲੈ ਕੇ ਆਇਆ, ਪੱਲਾ ਤੇਰਾ ਫੜਿਆ, ਪੱਲਾ ਤੇਰਾ ਫੜਿਆ। ਓ ਅੱਜ ਭਗਤਾਂ ਨੂੰ ਦਰਸ ਦਿਖਾ ਦੇ, ਅੱਜ ਬੱਚਿਆਂ ਨੂੰ ਦਰਸ ਦਿਖਾ, ਤੇਰਾ ਰਾਜੂ ਲਾਲ ਪੁਕਾਰੇ। ਤੇਰੇ ਦਰਸ਼ਨ ਦੀ ਤਾਂਘ ਲੈ ਕੇ ਆ ਗਏ ਭਗਤ ਪਿਆਰੇ। ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ। ਓ ਜੈ ਜੈ ਮਾਂ, ਜੈ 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 ਜੈ। ਦਿਨ ਗਏ ਨੇ, ਦਿਨ ਗਏ ਨੇ, ਦਿਨ ਗਏ ਨੇ ਨਰਾਤਿਆਂ ਦਿਆ, ਸਾਨੂੰ ਵੀ ਚਿੱਠੀ ਪਾਈ ਦਾਤੀਏ। ਦਿਨ ਗਏ ਨੇ ਨਰਾਤਿਆਂ ਦਿਆ, ਸਾਨੂੰ ਵੀ ਚਿੱਠੀ ਪਾਈ ਦਾਤੀਏ। ਦਿਲ ਪੁੱਜ ਗਏ ਨੇ, ਦਿਲ ਪੁੱਜ ਗਏ ਨੇ, ਦਿਲ ਪੁੱਜ ਗਏ ਨੇ, ਲਾ ਲਾ ਲੰਮੇ ਸਾ।
ਮਾਤਾ ਜੀ ਤੁਹਾਡੀ ਸਦਾ ਜੈ।
ਜੈਕਾਰਾ ਚਿੰਤਪੁਰਨੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ ਪੰਡਿਤ ਜੀ, ਨਰਾਤੇ ਬਾਰੇ ਜਾਣਕਾਰੀ ਦਿਓ ਅੱਜ।
ਹਾਂਜੀ, ਜੈ ਮਾਤਾ ਜੀ। ਪਹਿਲਾਂ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਸ਼ਾਰਦੀय ਨਵਰਾਤਰੇ ਦੀ ਬਹੁਤ ਬਹੁਤ ਸ਼ੁਭਕਾਮਨਾਏਂ। ਜਿੱਦਾਂ ਕਿ ਤੁਸੀਂ ਦੇਖਿਆ, ਸਾਲ ਦੇ ਵਿੱਚ ਚਾਰ ਨਰਾਤੇ ਹੁੰਦੇ ਆ, ਦੋ ਅਸੀਂ ਮਨਾਉਂਦੇ ਹਾਂ ਤੇ ਦੋ ਗੁਪਤ ਨਰਾਤੇ, ਜਿਸ ਦੇ ਵਿੱਚ ਚੇਤਰ ਦੇ ਨਰਾਤੇ ਤੇ ਦੂਸਰੇ ਜਿਹੜੇ ਸ਼ਾਰਦੀ ਨਵਰਾਤੇ ਹੁੰਦੇ ਆ। ਅੱਜ ਜਿਸ ਤਰ੍ਹਾਂ ਮੰਦਰ ਦੀ ਜੋ ਪਰੰਪਰਾ ਹੈ ਕਿ ਸਵੇਰੇ ਸਭ ਤੋਂ ਪਹਿਲਾਂ ਗਣੇਸ਼ ਪੂਜਨ ਦੇ ਨਾਲ ਮਹਾਰਾਣੀ ਦੀ ਜੋਤ, ਅਖੰਡ ਜੋਤ ਪ੍ਰਜਵਲਿਤ ਕੀਤੀ ਗਈ। ਉਸ ਤੋਂ ਬਾਅਦ ਪੂਜਾ ਪਾਠ ਆਰਤੀ ਹੋਈ। ਬੜੇ ਹੀ ਸ਼ਰਧਾਲੂ ਲੋਕ ਮੱਥਾ ਟੇਕਣ ਆ ਰਹੇ ਆ। ਬੜੀ ਸ਼ਰਧਾ ਭਾਵਨਾ ਦੇ ਨਾਲ ਪੂਜਾ ਪਾਠ, ਦੁਰਗਾ ਸਤੁਤੀ ਦਾ ਪਾਠ ਚੱਲ ਰਿਹਾ। ਮੈਂ ਮਹਾਰਾਣੀ ਨੂੰ ਬੇਨਤੀ ਕਰੂੰਗਾ ਕਿ ਜੋ ਇਹ ਮਾਂ, ਜਿਹੜੇ ਵੀ ਬੱਚੇ ਤੁਹਾਨੂੰ ਮੱਥਾ ਟੇਕਣ ਆਉਂਦੇ ਆ, ਸਾਰਿਆਂ ਦੀ ਆਸਾਂ ਮਨੋਕਾਮਨਾ ਪੂਰੀਆਂ ਕਰਿਓ, ਸਭ ਦੀਆਂ ਝੋਲੀਆਂ ਪੂਰੀਆਂ ਕਰਿਓ, ਸਭ ਦੇ ਖੁੱਲੇ ਭੰਡਾਰੇ ਭਰਿਓ ਮਾਂ, ਸਭ ਨੂੰ ਤੰਦਰੁਸਤੀਆਂ ਦਿਓ। ਇਸੇ ਤਰ੍ਹਾਂ ਹੀ ਤੇਰੇ ਦਰ ਤੇ ਆਉਂਦੇ ਰਹਿਣ ਮਾਂ, ਤੇਰੀਆਂ ਰੌਣਕਾਂ ਲੱਗੀਆਂ ਰਹਿਣ ਮਾਂ। ਜੈਕਾਰਾ ਸ਼ੇਰਾਂ ਵਾਲੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਪੰਡਿਤ ਜੀ, ਇਸ ਵਾਰ ਕਿੰਨੇ ਨਰਾਤੇ ਆ?
ਜੀ, ਇਸ ਵਾਰ ਬੜੀ ਅੱਛੀ ਗੱਲ ਹੈ ਕਿ ਅੱਗੇ ਇੱਦਾਂ ਨਰਾਤੇ ਘੱਟ ਜਾਂਦੇ ਸੀ ਕਈ ਵਾਰ, ਤੁਸੀਂ ਦੇਖਦੇ ਜਿੱਦਾਂ ਇਸ ਵਾਰ ਨਰਾਤਾ ਵਧਿਆ ਆ। ਇਸ ਵਾਰ ਤੀਸਰਾ ਨਰਾਤਾ ਜਿਹੜਾ ਹੈਗਾ ਆ, ਉਹ ਇੱਕ ਦੋ ਦਿਨ ਆ ਗਿਆ, ਜਿਸ ਕਰਕੇ ਨਰਾਤੇ ਨੌਂ ਦੀ ਨੌਂ ਦੀ ਬਜਾਏ ਦਸ ਹੋ ਗਏ, ਯਾਨੀ ਕਿ ਟੋਟਲ ਗਿਆਰਾਂ ਦਿਨ, ਗਿਆਰ੍ਹਵੇਂ ਦਿਨ ਦਸ਼ਮੀ ਆ। ਤੇ ਆਪਾਂ ਜਿਹੜੀ ਮੰਦਿਰ ਦੇ ਵਿੱਚ ਅਸ਼ਟਮੀ ਨੂੰ ਕੰਜਕ ਪੂਜਨ ਹੁੰਦਾ, ਹਵਨ ਹੁੰਦਾ, ਤੇ ਸੱਤਵੇਂ ਨਰਾਤੇ ਜਿਹੜਾ ਆ, ਜਿਹੜੀ ਅਸ਼ਟਮੀ ਹੈਗੀ ਜੀ, ਉਹ ਆਪਣਾ ਤੀਹ ਸਤੰਬਰ ਨੂੰ ਮਨਾਈ ਜਾਏਗੀ।
ਠੀਕ।
ਉਨੱਤੀ ਸਤੰਬਰ ਨੂੰ ਸਾਰੇ ਜਣੇ ਵਰਤ ਰੱਖਦੇ ਸੱਤੇ ਦਾ, ਤੀਹ ਤਰੀਕ ਨੂੰ ਅਸ਼ਟਮੀ ਹੈ ਤੇ ਇੱਕ ਅ, ਅਕਤੂਬਰ ਨੂੰ ਨੌਮੀ ਹੈ, ਕੁਝ ਭਗਤ ਜਨ ਨੌਮੀ ਵੀ ਪੂਜਦੇ ਆ, ਤੇ ਦੋ ਅਕਤੂਬਰ ਨੂੰ ਦੁਸਹਿਰਾ ਮਨਾਇਆ ਜਾਏਗਾ।
ਠੀਕ ਹੈ, ਜੈ ਮਾਤਾ ਦੀ।
ਜੈ ਮਾਤਾ ਦੀ। ਸਾਰੇ ਭਗਤ ਆਏ ਆ, ਸਾਰੇ ਬੋਲੋ।
ਜੈ ਮਾਤਾ।
ਜੈਕਾਰਾ ਚਿੰਤਪੁਰਨੀ ਮਾਈ ਦਾ। ਬੋਲ ਸਾਚੇ ਦਰਬਾਰ ਕੀ ਜੈ।
ਜੈ।
ਜਗਦੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ।
ਜੈ।